ਹਾਂਜੀ ਸਤਸੰਗਤ ਜੀ, ਹਰ ਇੱਕ ਮਨੁੱਖ ਉਸ ਜਿਹਨੂੰ ਆਪਾਂ ਅਕਾਲ ਪੁਰਖ ਕਹਿੰਦੇ ਹਾਂ, ਇਸ ਕੁਦਰਤ ਦੇ ਵਿੱਚ ਵਿਚਰ ਰਿਹਾ ਉਹ ਔਰ ਸਾਡੇ ਵਿੱਚੋਂ ਹੀ ਸਾਨੂੰ ਦੇਖ ਰਿਹਾ। ਔਰ ਗੁਰੂ ਸਾਹਿਬ ਕਹਿੰਦੇ ਆ ਵੀ ਜੇ ਕੋਈ ਬੰਦਾ ਚਾਹੁੰਦਾ ਹੰਕਾਰ ਨੂੰ ਅਣਖ ਦੇ ਵਿੱਚ ਬਦਲਣਾ, ਬਦਲ ਸਕਦਾ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੋਲਾਂ ਗੱਲਾਂ ਸੰਪੂਰਨ ਕਰ ਲਓ, ਸੱਚੀਆਂ ਸੁੱਚੀਆਂ, ਠੀਕ ਹੈ। ਸੋਲਾਂ ਤੇ ਆਉਂਦਾ ਆ ਟੈਂਕਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਵੀਹਵੇਂ ਤੇ ਆ ਗਿਆ ਨਾਣਾ। ਤੁਸੀਂ ਆਪਣੇ ਹੰਕਾਰ ਨੂੰ ਅਣਖ ਦੇ ਵਿੱਚ ਬਦਲ ਸਕਦੇ ਆ। ਚਾਹੇ ਉਹਦੀ ਜਗ੍ਹਾ ਚਮਾਰ ਹੰਕਾਰੀ ਆ, ਚਾਹੇ ਉਹਦੀ ਜਗ੍ਹਾ ਜੱਟ ਹੰਕਾਰੀ ਆ, ਚਾਹੇ ਉਹਦੀ ਜਗ੍ਹਾ ਬ੍ਰਾਹਮਣ ਹੰਕਾਰੀ ਆ, ਚਾਹੇ ਉਹਦੀ ਜਗ੍ਹਾ ਮੁਸਲਮਾਨ ਹੰਕਾਰੀ ਆ, ਚਾਹੇ ਉਹਦੀ ਜਗ੍ਹਾ ਹਨਾ ਕੋਈ ਵੀ ਹੋ ਸਕਦਾ, ਲੇਕਿਨ ਤੁਸੀਂ ਆਪਣੀ ਅਣਖ, ਆਪਣੇ ਹੰਕਾਰ ਨੂੰ ਅਣਖ 'ਚ ਬਦਲ ਸਕਦੇ ਹੋ। ਪਰ ਉਹਦੇ ਵਾਸਤੇ ਯਾਦ ਰੱਖਿਓ, ਹੋ ਸਕਦਾ ਸੜਕਾਂ ਤੇ ਆਉਣਾ ਪੈ ਜਾਵੇ, ਹੋ ਸਕਦਾ ਹੈ ਘਰੋਂ ਬੇਘਰ ਹੋ ਜਾਈਏ, ਹੋ ਸਕਦਾ ਜੰਗਲਾਂ 'ਚ ਰਹਿਣਾ ਪੈ ਜਾਵੇ, ਪਰ ਲੋਕ ਬੜਾ ਸ਼ੈਤਾਨ ਹੈ ਮਨੁੱਖ, ਇਹ ਕਰਨ ਨੂੰ ਤਿਆਰ ਨਹੀਂ। ਬਸ ਗਰੀਬਾਂ ਦੇ ਪੁੱਤ ਮਰਵਾ ਕੇ ਆਪਣੇ ਜਿੰਦਾ ਰੱਖਦਾ। ਬੋਲੋ ਜੀ ਵਾਹਿਗੁਰੂ।